ਮੇਰਾ ਨਾਮ ਸਟੀਵਨ ਸਿੱਧੂ ਆ। ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ 'ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ CMC emergency.
ਜਿਹੜੇ ਤੁਹਾਨੂੰ ਪੂਰੇ ਟੋਟਾ ਦਾ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੇ?
ਇਹ ਸਾਡੀ ਗਲੀ ਨੰਬਰ ਪੀਰੂ ਬੰਦਾ 2 ਆ, ਉਹ ਗਲੀ ਨੰਬਰ 13 ਦੇ ਵਿੱਚ ਰਹਿੰਦੇ ਉਹ।
ਤੇ ਕੋਈ ਆਪਸੀ ਰੰਜਿਸ਼ ਦਾ ਮਾਮਲਾ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ।
ਤੇ ਹੁਣ ਕੀ ਕੀ ਮਾਮਲਾ ਵਿਪਲਦਾ ਹੈ? ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਕਰਦੇ?
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਪੂਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ACP ਸਾਹਿਬ ਮੌਕੇ ਦੇ ਉੱਤੇ ਆ, SHO ਸਾਹਿਬ ਮੌਕੇ ਦੇ ਉੱਤੇ ਆ ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ। ਮੇਰਾ ਨਾਮ ਸਟੀਵਨ ਸਿੱਧੂ ਆ। ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ 'ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ CMC emergency.
ਜਿਹੜੇ ਤੁਹਾਨੂੰ ਪੂਰੇ ਟੋਟਾ ਦਾ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੇ?
ਇਹ ਸਾਡੀ ਗਲੀ ਨੰਬਰ ਪੀਰੂ ਬੰਦਾ 2 ਆ, ਉਹ ਗਲੀ ਨੰਬਰ 13 ਦੇ ਵਿੱਚ ਰਹਿੰਦੇ ਉਹ।
ਤੇ ਕੋਈ ਆਪਸੀ ਰੰਜਿਸ਼ ਦਾ ਮਾਮਲਾ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ।
ਤੇ ਹੁਣ ਕੀ ਕੀ ਮਾਮਲਾ ਵਿਪਲਦਾ ਹੈ? ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਕਰਦੇ?
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਪੂਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ACP ਸਾਹਿਬ ਮੌਕੇ ਦੇ ਉੱਤੇ ਆ, SHO ਸਾਹਿਬ ਮੌਕੇ ਦੇ ਉੱਤੇ ਆ ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ। ਮੇਰਾ ਨਾਮ ਸਟੀਵਨ ਸਿੱਧੂ ਆ। ਮੈਂ ਗਲੀ ਨੰਬਰ 2 ਪੀਰੂ ਬੰਦਾ 'ਚ ਰਹਿੰਦਾ। ਹਰਦੀਪ ਔਰ ਜਸ਼ਨ ਦੋਨੇ ਬਾਪ ਬੇਟਾ ਵਾ। ਇਹਨਾਂ ਦੀ ਅਜੇ ਨਾਮ ਦੇ ਮੁੰਡੇ ਦੇ ਨਾਲ ਲੜਾਈ ਹੋ ਰਹੀ ਸੀਗੀ। ਅਜੇ ਭੱਜ ਕੇ ਇਹਨਾਂ ਦੇ ਘਰੇ ਆ ਗਿਆ। ਇਹ ਦੋਨੋਂ ਬ੍ਰਦਰ ਉਹ ਇਹਨਾਂ ਦੇ ਘਰ ਦੇ ਬਾਹਰ ਗਾਲੀ ਗਲੋਚ ਕਰ ਰਹੇ ਸੀਗੇ। ਦੋਨੇ ਭਰਾ ਬਾਹਰ ਨਿਕਲ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਸਾਡੇ ਘਰ ਦੇ ਬਾਹਰ ਗਾਲਾਂ ਗੂਲਾਂ ਨਾ ਕੱਢੋ। ਉਹਨਾਂ ਨੇ ਚੱਕ ਕੇ ਇਹਦੇ 'ਤੇ ਹਮਲਾ ਕਰ ਦਿੱਤਾ। ਹਥਿਆਰ ਸੀਗੇ ਉਹਨਾਂ ਦੇ ਕੋਲੇ, ਖੰਜਰਾਂ ਖੁੰਜਰਾਂ। ਉਹਨਾਂ ਨੇ ਦੋਨਾਂ ਭਰਾਵਾਂ ਦੇ ਮਾਰੀਆਂ। ਇੱਕ ਦੀ ਡੈਥ ਹੋ ਗਈ ਆ, ਸ਼ੰਮੀ ਦੀ, ਜਿਹੜਾ ਛੋਟਾ ਸੀਗਾ, ਤੇ ਸਾਜਨ ਜਿਹੜਾ ਵਾ ਹਸਪੀਟਲ ਦੇ ਵਿੱਚ ਆ, ਉਹ CMC emergency.
ਜਿਹੜੇ ਤੁਹਾਨੂੰ ਪੂਰੇ ਟੋਟਾ ਦਾ ਨਾਮ ਦੱਸੇ ਨੇ, ਉਹ ਕਿੱਧਰ ਰਹਿੰਦੇ ਆ ਉਹਨਾਂ ਦੇ?
ਇਹ ਸਾਡੀ ਗਲੀ ਨੰਬਰ ਪੀਰੂ ਬੰਦਾ 2 ਆ, ਉਹ ਗਲੀ ਨੰਬਰ 13 ਦੇ ਵਿੱਚ ਰਹਿੰਦੇ ਉਹ।
ਤੇ ਕੋਈ ਆਪਸੀ ਰੰਜਿਸ਼ ਦਾ ਮਾਮਲਾ ਕੋਈ?
ਇਹ ਨਹੀਂ, ਆਪਸੀ ਰੰਜਿਸ਼ ਇਹਨਾਂ ਦੇ ਨਾਲ ਕੋਈ ਨਹੀਂ ਗੀ, ਬੜਾ ਉਹ ਦੂਸਰਾ ਜਿਹੜਾ ਅਜੇ ਸੀਗਾ ਉਹਦੇ ਨਾਲ ਹੋ ਸਕਦਾ ਕੋਈ ਉਹਦਾ ਲੜਾਈ ਝਗੜਾ ਹੋਇਆ ਹੋਵੇ ਉਹਨਾਂ ਦਾ।
ਤੇ ਹੁਣ ਕੀ ਕੀ ਮਾਮਲਾ ਵਿਪਲ ਦਾ? ਪ੍ਰਸ਼ਾਸਨ ਵੱਲੋਂ ਤੁਹਾਡੀ ਕੀ ਮੰਗ ਕਰਦੇ?
ਪ੍ਰਸ਼ਾਸਨ ਵੱਲੋਂ ਸਾਡੀ ਪ੍ਰਸ਼ਾਸਨ ਪੂਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਆ, ਸਹਿਯੋਗ ਕਰ ਰਹੇ ਆ। ACP ਸਾਹਿਬ ਮੌਕੇ ਦੇ ਉੱਤੇ ਆ, SHO ਸਾਹਿਬ ਮੌਕੇ ਦੇ ਉੱਤੇ ਆ ਔਰ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾ ਸਾਰੀਆਂ ਇੱਥੇ ਮੌਕੇ ਦੇ ਉੱਤੇ ਤਾਇਨਾਤ ਨੇ। ਉਹਨਾਂ ਦੇ ਘਰੇ ਰੇਡ ਰੂਡ ਵੀ ਸ਼ਾਇਦ ਕੀਤੀ ਆ, ਪਰ ਉਹ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।